ਇਸ ਪਈਏ ਨੇ ਪੰਜਾਬੀ ਕੁੜੀ ਨਾਲ ਕੀਤੀ ਮਾਰੀ ਸੁਣੋ ਕੁੜੀ ਦੇ ਮੂੰਹੋਂ ਪਈਏ ਦੀਆਂ ਕਰਤੂਤਾਂ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਜਿਹੜਾ ਨੇ ਮੈਸੇਜ ਕੀਤਾ ਪਹਿਲਾਂ ਖੁਦ ਤੇ ਮੈਨੂੰ ਕਹਿੰਦਾ ਜੀ ਮੇਰੇ ਨਾਲ ਦੋਸਤੀ ਕਰੋ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਰਦੀ ਨਹੀਂ ਹੈਗੀ ਕਿ ਵੀ ਮੈਂ ਕੰਮਾਂ ਤੋਂ ਬਾਹਰ ਰਹਾਂਗੀ ਵੀ ਐਵੇਂ ਕੱਲ ਨੂੰ ਤੁਹਾਨੂੰ ਦੋਸਤੀ ਕਹਿੰਨਾ ਕੱਲ ਨੂੰ ਕੁਝ ਹੋਰ ਕਹੇਗਾ ਤੇ ਉਹ ਹਟਿਆ ਨਹੀਂ ਮੈਸੇਜ ਕਰੀ ਗਿਆ ਕਦੇ ਕਿਸੇ ਉਹ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਕਦੇ ਕਿਹੜੀ ਆਈਡੀ ਤੋਂ ਕਰੇ ਫਿਰ ਜੀ ਮੈਂ ਉਹਨੇ ਮੈਨੂੰ ਨੰਬਰ-ਨੰਬਰ ਕਿਤੋਂ ਲੈ ਲਿਆ ਜੀ ਮੇਰਾ ਮੈਨੂੰ ਮੈਸੇਜ ਕਰੀ ਗਿਆ ਕਹਿੰਦਾ ਮੈਂ ਨਾਲ ਗੱਲ ਕਰ ਲੈ ਫਿਰ ਮੈਂ ਥੱਕ ਹਰ ਕਿ ਮੈਂ ਖੇਵੀ ਪੁੱਛ ਲੈਣੀ ਵੀ ਕੀ ਕਹਿੰਦਾ ਹੈ ਇਹ ਕਹਿੰਦਾ ਜੀ ਮੈਂ ਕਰਾਉਣਾ ਵੀ ਗੱਲ ਕਰਨੀ ਤੇਰੇ ਨਾਲ ਮੈਂ ਕਿ ਜੀ ਮੈਂ ਗੱਲ ਬੋਲ ਤਾਂ ਮੈਂ ਕਰਦੀ ਨਹੀਂ ਹੈਗੀ ਤੇ ਵੀ ਮੈਂ ਮੇਰੇ ਮਾਪੇ ਪੰਦੇ ਚ ਕੱਲੀ-ਕੱਲੀ ਕੁੜੀਆਂ ਵੀ ਮੈਥੋਂ ਇਹ ਕੰਮ ਨਾ ਹੋਵੇ ਨਾ ਅੱਜ ਹੋਵੇ ਜੀ ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜੀ ਆ ਜੇ ਨਹੀਂ ਕਰਾਉਣਾ ਤਾਂ ਤੂੰ ਆ ਵੀ ਡੰਡੀ ਰਗੜ ਮੈਂ ਆ ਵੀ ਡੰਡੀ ਰਗੜਦੀ ਆ ਕਹਿੰਦਾ ਠੀਕ ਹੈ ਮੈਂ ਤੇਰਾ ਵਿਆਹ ਕਰਵਾ ਲਵਾਂ ਕਿੱਦੇ ਨਿਪਟਦਾ ਤੇਰੇ ਨਾਲ ਖੜੂ ਆ ਜ ਤੇਰੇ ਨਾਲ ਘਰੇ ਰਹੂਆਂ ਕਹਿੰਦਾ ਇਸ ਤੋਂ ਬਾਅਦ ਜੀ ਉਹ ਮਤਲਬ ਦੋ ਦੋਸਤਾਂ ਨੂੰ ਲੈ ਕੇ ਆਇਆ ਮੈਂ ਦੇ ਸਹੇਲੀ ਨੂੰ ਲੈ ਕੇ ਗਈ ਸੀ ਇੱਕ ਇਸ ਤੋਂ ਬਾਅਦ ਜੀ ਮਤਲਬ 7 ਮਹੀਨੇ ਸਾਡਾ ਵਧੀਆ ਰਿਲੇਸ਼ਨ ਚੱਲੀ ਗਿਆ ਮੈਨੂੰ ਪੈਸੀ ਕਹਿੰਦਾ ਵੀ ਸਾਡੇ ਘਰੇ ਪਤਾ ਲੱਗ ਗਿਆ ਉਹ ਕਹਿੰਦਾ ਜੀ ਮੈਂ ਕਹਿੰਦਾ ਮੈਂ ਕੀ ਕਰਾਂ ਕਹਿੰਦਾ ਮੈਨੂੰ ਡਰ ਲੱਗਦਾ ਮੈਂ ਤੇਰੇ ਘਰੇ ਗੱਲ ਨਹੀਂ ਕਰ ਸਕਦਾ ਮੈਂ ਕਿਹਾ ਜੀ ਇਹ ਤਾਂ ਨਹੀਂ ਹੋ ਸਕਦਾ ਮਾਂ ਤੂੰ ਕੱਲ੍ਹ ਪਹਿਲਾਂ ਤਾਂ ਕਹਿੰਦਾ ਸੀ ਵਿਆਹ ਕਰਵਾਏਗਾ ਹੁਣ ਵੀ ਤੈਨੂੰ ਕੀ ਹੋਇਆਗਾ ਕਹਿੰਦਾ ਮੇਰੇ ਘਰ ਦੇ ਮੈਨੂੰ ਐ ਕਰ ਦੇਣਗੇ ਮੈਨੂੰ ਕੱਢ ਦੇਣਗੇ ਘਰੋਂ ਤੇ ਮੈਂ ਫਿਰ ਭਾਰ ਕੇ ਬਾਪ ਨੂੰ ਫੋਨ ਕੀਤਾ ਮੇ ਮਾ ਵੀ ਅੰਕਲ ਥੋੜਾ ਮੁੰਡੇ ਨੇ ਵੀ ਇਹਦਾ ਕਰਕੇ ਹੁਣ ਮੇਰੇ ਨਾਲ ਵੀ ਵਿਆਹ ਕਰਨ ਤੋਂ ਮੁੱਕ ਰ ਜਾਂਦਾ ਉਹਨੇ ਮੁੰਡੇ ਤੇ ਮੈਂ ਤੁਹਾਡੀ ਕਾਸਟ ਵੀ ਲੁਕੋ ਕੇ ਰੱਖੀ ਕਹਿੰਦਾ ਵੀ ਮੈਂ ਅ ਕਿਸ ਸੰਧੂਆਂ ਦਾ ਮੁੰਡਾ ਮੈਂ ਜੱਟਾਂ ਦਾ ਮੁੰਡਾ ਮੈਂ ਆਹ ਚੱਲ ਕੋਈ ਨਹੀਂ ਵੀ ਮੁੰਡਾ ਨਾਲ ਖੜੇ ਮੈਨੂੰ ਕਾਸਟ ਤੱਕ ਕੋਈ ਮਤਲਬ ਨਹੀਂ ਹੈਗਾਗਾ ਪਰ ਉਹ ਫਿਰ ਵੀ ਮੈਂ ਐਦਾਂ ਕਰਕੇ ਗਿਆ ਧੋਖਾ ਕਰ ਗਿਆ ਮੇਰੇ ਬਾਪ ਨੂੰ ਕਿਹਾ ਵੀ ਅੰਕਲ ਥੋੜਾ ਮੁੰਡਾ ਐਦਾਂ ਕਰ ਗਿਆ ਵੀ ਹੁਣ ਦੱਸੋ ਕਹਾਂ ਤੁਸੀਂ ਇੱਕ ਵਾਰੀ ਮਾਨਸਾ ਆਜੋ ਵੀ ਤੁਸੀਂ ਮੈਨੂੰ ਫੋਟੋਆਂ ਵਗੈਰਾ ਦਿਖਾ ਦਿਓ ਤੇ ਮੈਂ ਦੇਖਣਾ ਵੀ ਕੀ ਹੱਲ ਕਰਦਾ ਮੁੰਡੇ ਕਿਹਾ ਮੇਰੇ ਪਾਪਾ ਨੂੰ ਫੋਨ ਲਾਈ ਗਈ ਵੀ ਹੁਣ ਆਊਗਾ ਹੁਣ ਆਊਗਾ ਉਹਦੇ ਪਾਪਾ ਆਇਆ ਨਹੀਂ ਫੋਨ ਮੇਰਾ ਨੰਬਰ ਬਲੌਕ ਚ ਪਾਤਾ ਨੰਬਰ ਬਲੌਕ ਚ ਪਾਤਾ ਜੀ ਹਾਰ ਕਿ ਉਹਦੀ ਮਿੰਨਤਾਂ ਕਰਦੀ ਰਹੀ ਦੋਸਤਾਂ ਦੀ ਮਿੰਨਤਾਂ ਕਰਦੀ ਦੀ ਉਹ ਮੁੰਡੇ ਦੀਆਂ ਵੀ ਕਿਸੇ ਪਾਸੋਂ ਇਹਨੂੰ ਮਨਾ ਲਓ ਜੇ ਵੀ ਮੇਰੇ ਘਰੇ ਪਤਾ ਉਹ ਮੈਂ ਰਿਐਲਿਟੀ 'ਚ ਪਤਾ ਲੱਗ ਗਿਆ ਮੇਰੇ ਘਰੇ ਵੀ ਇਦਾਂ ਦਾ ਕਰਕ ਕਿ ਮੈਂ ਬਿਮਾਰ ਰਹਿਣ ਲੱਗੀ ਕੁਛ ਖਾਣਾ ਨਹੀਂ ਸੀ ਪੀਣਾ ਨਹੀਂ ਸੀਗਾ ਤੇ ਫਿਰ ਇਸ ਤੋਂ ਬਾਅਦ ਮੈਂ ਥਾਣੇ 'ਚ ਦਰਖਾਸਤ ਲਖਵਾਤੀ ਵੀ ਆ ਵੀ ਇਦਾਂ ਦਾ ਕਰਕੇ ਵੀ ਮੁੰਡਾ ਵਾਦਾ ਵਾਦਾ ਕਰਕੇ ਮੈਨੂੰ ਯੂਜ਼ ਕਰੀ ਗਿਆ ਤੇ ਹੁਣ ਵੀ ਨਹੀਂ ਆਉ ਉਹਦੇ ਘਰ ਦੇ ਉਹ ਕਰਦੇ ਨਹੀਂ ਆ ਮੁੰਡਾ ਮੇਰਾ ਕੋਈ ਕਨੈਕਟ ਚ ਆ ਰਿਹਾਗਾ ਤੇ ਪੁਲਸ ਵਾਲੇ ਕਹਿੰਦੇ ਵੀ ਸਾਡੇ ਕੋਲ ਮੁੰਡੇ ਫੈਮਿਲੀ ਨੂੰ ਬੁਲਾਇਆ ਪਾਪਾ ਨੂੰ ਬੁਲਾਇਆ ਮੁੰਡੇ ਨੂੰ ਇੱਕ ਵਾਰ ਵੀ ਨਹੀਂ ਪੇਸ਼ ਕੀਤਾ ਮੈਨੂੰ ਪੇਸ਼ ਕਰੀਗੇ ਵਾਰੀ ਵਾਰੀ ਤੇ ਬਾਅਦ ਚੋਂ ਇੱਕ ਦਿਨ ਉਹ ਕਹਿੰਦੇ ਵੀ ਨਾ ਸਾਡਾ ਮੁੰਡਾ ਪੇਸ਼ ਹੋਵੇ ਨਹੀਂ ਅਸੀਂ ਤੇਰਾ ਵਿਆਹ ਕਰੀਏ ਕਿਉਂ ਸਾਡੀ ਅਦਰ ਕਾਸਟ ਤੇ ਤੇਰੀ ਅਦਰ ਕਾਸਟ ਹੈ ਮੈਂ ਖਾ ਉਹ ਸਾਡੇ ਮੁੰਡੇ ਨੇ ਵੇਖਣਾ ਸੀ ਪਹਿਲਾਂ ਵੀ ਅਦਰ ਕਾਸਟ ਹੈ ਉਹ ਆਪਦੀ ਕਾਸਟ ਨਾਲ ਉਹ ਕਰਦਾ ਫਿਰ ਮੈਂ ਥੋੜੀ ਕਿਹਾ ਸੀ ਉਹਨੂੰ ਵੀ ਮੇਰੇ ਨਾਲ ਗੱਲ ਪਰ ਫਿਰ ਵੀ ਕਹਿੰਦੇ ਵੀ ਅਸੀਂ ਅਸੀਂ ਆਪਣੇ ਮੁੰਡੇ ਦਾ ਵਿਆਹ ਕਰਦੇ ਨੇ ਤੇਰੇ ਨਾਲ ਫਿਰ ਮੈਂ ਹਾਰ ਕੇ ਸਰਦੇ ਪਿੰਡ ਦੇ ਸਰਪੰਚ ਕਹਿੰਦਾ ਵੀ ਵੀ ਜੱਤ ਜਾ ਕੇ ਤੂੰ ਜਿਹੜੇ ਤੁਹਾਡੇ ਵਿੱਚ ਕੁਝ ਇਦਾਂ ਦਾ ਹੋਇਆ ਕਹਿੰਦਾ ਜੇ ਤੂੰ ਰਿਅਲਿਟੀ ਦੇ ਨਾਲ ਇਹਦੇ ਰਹਿਣਾ ਚਾਹੁੰਦੀ ਆ ਜਾਂ ਕਿਵੇਂ ਆਗਾ ਵੀ ਅਤ ਦਾ ਮੈਡੀਕਲ ਕਰਵਾ ਕੇ ਵੀ ਇਹਦਾ ਉਹ ਕਰਵਾ ਲੈ ਸ਼ਾਇਦ ਇਹ ਤੇ ਕੁਝ ਕੋਈ ਕਾਰਵਾਈ ਕਰੀ ਜਾਵੇ ਜਾਂ ਮੁੰਡਾ ਵਿਆਹ ਕਰਵਾ ਲੂ ਜਾਂ ਫਿਰ ਰਸਤਾ ਜਾ ਪੁੱਤਰ ਉਹਦੀ ਬੰਦੀ ਤੇ ਮੈਂ ਮਤਲਬ ਸਰਦੂਲਗੜ ਹਸਪਤਾਲ ਜਿਹੜਾ ਮੈਡੀਕਲ ਕਰਵਾਇਆ ਉਥੇ ਮਤਲਬ ਮੈਡੀਕਲ ਵਾਲਿਆਂ ਤੋਂ ਦੋ ਦੋਕ ਦਿਨਾਂ ਬਾਅਦ ਉਹਦੀ ਫੈਮਿਲੀ ਤੇ ਪੁਲਿਸ ਵਾਲੇ ਆ ਗਏ ਕਹਿੰਦੇ ਵੀ ਅਸੀਂ ਇੱਕ ਮੁੰਡਾ ਕੇ ਵਿਆਹ ਕਰਾਉਣ ਲਈ ਰਾਜੀ ਆ ਪਰ ਤੇ ਉਹ ਡਰ ਤੋਂ ਪਰ ਤੇ ਜਿਹੜਾ ਪੈਂਦਾ ਸੀ ਉਹ ਡਰ ਤੋਂ ਬੋਲਣ ਲੱਗੇ ਕਹਿੰਦੇ ਅਸੀਂ ਵਿਆਹ ਕਰਵਾਉਣ ਲਈ ਰਾਜੀ ਆ ਮੁੰਡਾ ਵੀ ਰਾਜੀ ਆ ਤੇ ਮੁੰਡੇ ਦੀ ਫੈਮਿਲੀ ਵੀ ਰਾਜੀ ਆ ਪੁਲਿਸ ਨੇ ਮੈਥੇ ਵਿਆਹ ਲਖਵਾ ਲਏ ਕਹਿੰਦੇ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਆ ਤੁਸੀਂ ਤੂੰ ਆਪ ਦੀ ਕਾਰਵਾਈ ਵਾਪਸ ਲੈ ਲਾ ਉਹਨਾਂ ਨੇ ਕੋਈ ਛੋਟੀ ਸਮਝ ਚਾਲਸੀ ਪੈਸੇ ਪੂਸੇ ਖਵਾ ਰੱਖੇ ਸੀ ਉਹਨੂੰ ਮੈਨੂੰ ਤਾਂ ਕੀ ਪਤਾ ਸਰ ਮੈਂ ਕੱਲੀ ਕੱਲੀ ਆਪਦੀ ਮਾਂ ਬਾਪ ਦੀ ਕੱਲੀ ਕੱਲੀ ਕੁੜੀ ਸੀਗੀ ਨਾ ਕੋ ਮੇਰਾ ਭ ਮੈਂ ਸਾਰੇ ਕਿਤੇ ਕੱਲੀ ਭੱਦੀ ਦੀ ਕੱਲੀ ਮੈਨੂੰ ਥਾਣੇ 'ਚ ਬੁਲਾਉਂਦੇ ਰਹੇ ਕੁੱਤਿਆਂ ਵਾਂਗੂ ਕਿਤੇ ਇੱਧਰ ਕਿਤੇ ਉੱਧਰ ਮਤਲਬ ਰਾਤ ਨੂੰ 8 8:00 7:00 ਵਜੇ ਤੱਕ ਮੈਨੂੰ ਬੁਲਾਉਂਦੇ ਰਹੇ ਥਾਣੇ 'ਚ ਤੇ ਮੇਰੀ ਕੋਈ ਕਾਰਵਾਈ ਨਹੀਂ ਉਹ ਤਾਂ ਕੋਈ ਕਾਰਵਾਈ ਹੋਈ ਨਹੀਂ ਕੁਝ ਹੋਰ ਲੈਣਾ ਦੇਣਾ ਕੁਝ ਨਹੀਂ ਹੋਇਆ ਉਹ ਤੇ ਮੈਨੂੰ ਮੈਨੂੰ ਹੀ ਬੁਲਾਉਂਦੇ ਰਹੇ ਹੈਗੇ ਫਿਰ ਹਰਗੇ ਜਦੋਂ ਮਤਲਬ ਸਾਡੇ ਉਹਨਾਂ ਨੇ ਬਿਆਨ ਵਿਕਰੇ ਲੈ ਲਏ ਵੀ ਮੁੰਡਾ ਵਿਆਹ ਕਰਨ ਲਈ ਰਾਜੀ ਹੈਗਾ ਤੇ ਉਹ ਮੁੰਡਾ ਉਹ ਸਾਡੇ ਉਹਦੀ ਫੈਮਿਲੀ ਮੇਰੇ ਕੋਲ ਛੱਡ ਗਿਆ ਹਸਪਤਾਲ 'ਚ ਕਹਿੰਦੇ ਤੂੰ ਰੱਖਿਆ ਸੀ ਇਹਨੂੰ ਨਾਜਵਾੜੀਆਂ ਨਾ ਕੱਲਵਾੜੀਆਂ ਨਹੀਂ ਤੈਨੂੰ ਵੜੀਆਂ ਮੁੰਡਾ ਸਾਡੇ ਕੋਲ ਛੱਡ ਗਿਆ ਤੇ ਉੱਥੇ ਸਾਨੂੰ ਹਸਪਤਾਲ ਸਾਨੂੰ ਨੇਰਾ ਹੋਗਾ ਥੇ ਮੇਰੇ ਲੱਗੀ ਮੇਰੇ ਪੂਆ ਕਰ ਸੀ ਅਸੀਂ ਉੱਥੇ ਵੀ ਉਹ ਮੁੰਡੇ ਨੂੰ ਲੈ ਕੇ ਗਏ ਉੱਥੇ ਹੀ ਪਤਾ ਲੱਗ ਗਿਆ ਵੀ ਇਹਨਾਂ ਦਾ ਕੋਈ ਵੀ ਜਵਾਈ ਆ ਜਾਂ ਸਾਰੇ ਕਿਤੇ ਹੀ ਗੱਲ ਫੈਲ ਗਈ ਵੀ ਇਹਨਾਂ ਦਾ ਜਵਾਈ ਹੈ ਜਵਾਈ ਹੈ ਵੀ ਕੁੜੀ ਵਿਆਹ ਤੀ ਜਾਇ ਕਰ ਤੇ ਸਾਰੇ ਕਿਤੇ ਰੌਲਾ ਪੈ ਗਿਆ ਯੁੱਤੇ ਅਸੀਂ ਘਰੇ ਲਿਆ ਆਏ ਉਹ ਮੁੰਡੇ ਨੂੰ 3 ਦਿਨ ਰਿਹਾ 3 ਦਿਨ ਉਹਦੇ ਫੈਮਲੀ ਨੇ ਥਾਣੇ 'ਚ ਬੁਲਾ ਲਿਆ ਕਹਿੰਦੇ ਸਾਡੇ ਮੁੰਡੇ ਦੀ ਉਮਰ ਛੋਟੀ ਹੈਗੀ ਕਿ ਵਿਆਹ ਨਹੀਂ ਅਸੀਂ ਕਰਾ ਸਕਦੇ ਅਗੇ ਥਾਣੇ 'ਚ ਬੁਲਾਉ ਇਹਨਾਂ ਨੂੰ ਅਸੀਂ ਥਾਣੇ 'ਚ ਬਾਗੇ ਕਿਹਨਾਂ ਜਦੋਂ ਅਕੇ ਉਹਨਾਂ ਨੂੰ ਟਾਈਮ ਲੈ ਲੈ ਸਾਥੋਂ ਅਗੇ ਵੀ ਜਦੋਂ 11 ਮਹੀਨੇ ਹੋ ਗਏ ਮੁੰਡਾ 21 ਸਾਲ ਦਾ ਹੋ ਗਿਆ ਕਹਿੰਦੇ ਉਦੋਂ ਵੀ ਅਸੀਂ ਇਹਦਾ ਵਿਆਹ ਕਰ ਦਾਂਗੇ ਕਹਿੰਦੇ ਫੇਰ ਅੱਗੇ ਜਦੋਂ 11 ਮਹੀਨੇ ਲੈ ਲੈ ਤੇ ਇਸ ਤੋਂ ਬਾਅਦ ਜਦੋਂ 11 ਮਹੀਨੇ ਪੂਰੇ ਹੋ ਗਏ ਉਹਨਾਂ ਨੇ ਪਹਿਲੀ ਜਦੋਂ 11 ਟਾਈਮ ਲੈਂਤਾ ਸੀਗਾ ਹੁਣ ਮੇਰਾ ਨੰਬਰ ਬਲੌਕ ਮਾਰ ਤਾ ਜਾਨ ਸਾਰੀ ਸਾਰਾ ਕੁਝ ਬੰਦ ਕਰਤਾ ਇੰਸਟਾਗ੍ਰਾਮ ਤੋਂ ਬਲਾਕ ਮਾਰਦਾ ਨੰਬਰ ਸਾਰਾ ਬਲਾਕ ਮਾਰਤਾ ਮੈਂ ਇਹ ਕੀ ਮਤਲਬ ਉਹ ਜਿਸ ਟਾਈਮ ਲੈ ਲੈ ਵਿਆਹ ਦਾ ਫੇ ਤੁਸੀਂ ਬਲਾਕ ਕਿਉਂ ਮਾਰੀ ਉਹਨੇ ਮੈਨੂੰ ਕੀ ਗੱਲਾਂ ਮੈਂ ਕਨੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਕੋਈ ਗੱਲ ਨਹੀਂ ਉਹ ਬਾਪ ਮੈਨੂੰ ਸੂਈ ਕੁੱਤੀ ਮੰਗੂ ਪੈਂਦਾ ਵੀ ਹਾਂ ਕੀ ਐ ਤੂੰ ਬੋਲ ਕੀ ਕਰ ਲੇਗੀ ਕਾਫੀ ਮੈਨੂੰ ਜਲੀਲ ਕੀਤਾ ਮੇਰੀ ਕਾਸਟ ਬੋਲ ਬੋਲ ਕੇ ਮਰਾਸ ਤੋਂ ਬਾਪ ਕੁਝ ਬੋਲੇ ਮੇਰੀ ਕਾਸਟ ਬਾਰੇ ਕੀ ਕਹਿੰਦੇ ਤੂੰ ਆਏ ਆ ਦੀ ਫਲਾਣਾਗੀ ਇੰਨੇ ਗੰਦੇ ਗੰਦੇ ਰੋਪਲਾਏ ਕਹਿੰਦੇ ਕੁੜੀ ਤਾਂ ਵੀ ਇਹਦੀ ਫਲਾਣਾਗੀ ਇਹਦੇ ਕੁਛ ਅੱਗੇ ਨਹੀਂ ਹੈਗਾ ਕਿ ਉਹਦਾ ਬਾਪ ਕਹਿੰਦਾ ਉਹਦੀ ਮਾਂ ਕਹਿੰਦੀ ਝੂਠ ਹੀ ਮਾਰਨੀ ਸੀ ਤਾਂ ਕਹਿੰਦੀ ਬਾਹਰ ਬਾਹਰ ਤੱਕ ਵਸੀਮ ਤਾਂ ਕਹਦਾ ਕਹਿੰਦੀ ਘਰੇ ਲਿਆਉਂਦੀ ਕੀ ਲੋਡ ਸੀਗੀ ਇਦਾਂ ਤਾਂ ਗੱਲਾਂ ਗਸਤੀਆਂ ਪਤ ਨਹੀਂ ਕੀ ਕੁਛ ਕੀਤਾ ਮੈਨੂੰ ਉਹਨਾਂ ਨੇ ਤੇਰ ਜਦੋਂ ਉਹ 11 ਮਹੀਨਾ ਟਾਈਮ ਟਾਈਮ ਪੂਰਾ ਹੋਣ ਚਾ ਇੱਕ ਮਹੀਨਾ ਰਿਹਾ ਉਹਨਾਂ ਦੀ ਫੈਮਿਲੀ ਨੇ ਮੁੰਡਾ ਹੀ ਗਾਇਬ ਕਰਤਾ ਕਹਿੰਦੇ ਸਾਡਾ ਮੁੰਡਾ ਤਾਂ ਹੈ ਨਹੀਂ ਜੇ ਕਹਿੰਦੇ ਲੱਭਦਾ ਕਹਿੰਦੇ ਭਾਲ ਲਾ ਬਾਅਦ ਚ ਮੈਨੂੰ ਥਾਣੇ 'ਚ ਵੀ ਬੁਲਾਇਆ ਉਹਦੇ ਬਾਪ ਨੇ ਕਿ ਸਾਡਾ ਵੀ ਮੁੰਡਾ ਗਾਇਬ ਆਗਾ ਦੱਸ ਕਹਿੰਦੇ ਕਿੱਥੇ ਆ ਵੀ 11 ਮਹੀਨੇ ਤੁਹਾਡੇ ਕੋਲ ਰਿਹਾ ਵੀ ਮੈਨੂੰ ਕੀ ਪਤਾ ਵੀ ਤੁਹਾਡਾ ਮੁੰਡਾ ਕਿੱਥੇ ਆਗਾ ਮੈਂ ਤੁਹਾਨੂੰ ਪੁੱਛਣਾ ਮੇਰਾ ਟਾਈਮ ਪੂਰਾ ਹੋ ਗਿਆ ਵੀ ਮੁੰਡਾ ਕਿੱਥੇ ਆਗਾ ਉਹ ਪੁਰਾ ਜਿਹਾ ਮੇਰੇ ਤੇ ਬਲੇਮ ਕਰਦਿਆ ਮੈਂਦੇ ਬਾਪ ਨੂੰ ਫੋਨ ਲਾਇਆ ਵੀ ਅਕਾ ਤੁਹਾਡਾ ਟਾਈਮ ਪੂਰਾ ਹੋ ਗਿਆ 11 ਮਹੀਨੇ ਦੇ ਵੀ ਤੁਹਾਡ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਤੇਰੇ ਤੋਂ ਮੁੰਡਾ ਲੈਣਾ ਮੈਂ ਤੈਨੂੰ ਬਰਬਾਦ ਕਰ ਦੂੰ ਮੇਰੇ ਕੋਲ ਰਿਕਾਰਡਿੰਗ ਆ ਸਭ ਕੁਝ ਵੀ ਹੈਗਾ ਕਹਿੰਦਾ ਮੈਂ ਤੈਨੂੰ ਕਿਸੇ ਜੋਗੀ ਨਹੀਂ ਛੱਡਦਾ ਕਹਿੰਦਾ ਬਰਬਾਦ ਕਰ ਦੇਣਾ ਤੈਨੂੰ ਐ ਕਰ ਦੇਣਾਗਾ ਬਹੁਤ ਕੁਝ ਬੋਲੇ ਮੈਨੂੰ ਹੁਣ ਸਰ ਮੈਂ ਤੇ ਇਹੀ ਕਹਿਣੀ ਹੈ ਕਿ ਕੋਈ ਮੇਰੀ ਹੈਲਪ ਕਰੇ ਜਾਂ ਕੁਝ ਮੇਰੇ ਕੋਈ ਕਾਰਵਾਈ ਹੋਵੇ ਕਿਤੇ ਵੀ ਹੈਗਾ ਮੁੰਡਾ ਭੱਜਿਆ ਭੱਜਾ ਕੁੱਤ ਕਦੇ ਵੀ ਕੁਝ ਹੈਗਾ ਕਿ ਉਹਨੂੰ ਲੱਭ ਕੇ ਲਿਆਓ ਜਾਂ ਕੁਝ ਵੀ ਹੋਵੇ ਉਹ ਤੇ ਕਾਰਵਾਈ ਹੋਵੇ ਸਰ ਬਸ ਕਿਸ ਤਰ੍ਹਾਂ ਦੀ ਹੈਲਪ ਭਾਲਦੇ ਹੋ ਤੁਸੀਂ ਸਰ ਵੀ ਜਾ ਤਾਂ ਸਿੱਧਾ ਹੋ ਕੇ ਵਿਆਹ ਕਰਵਾ ਲਈ ਮੇਰੀ ਬਦਨਾਮੀ ਬਹੁਤ ਹੋ ਚੁੱਕੀ ਮੇਰੇ ਪਿੰਡ ਚ ਨਹੀਂ ਹੁਣ ਮੈਨੂੰ ਕਿਸੇ ਨੇ ਅਪਣਾਉਣਾ ਪਰ ਨਹੀਂ ਮੈਂ ਕਿਤੇ ਜਾਣਾਗਾ ਵੀ ਜਾ ਉਹ ਮੇਨੂੰ ਵਿਆਹ ਕਰਵਾ ਲਈ ਸਿੱਧਾ ਹੋ ਕੇ ਜਾ ਉਹ ਤਾਂ ਕੋਈ ਕਾਰਵਾਈ ਬੰਦੀ ਹੋਵੇ ਬਸ ਨਹੀਂ ਮੇਰੇ ਭੈਣਾਂ ਕੋਈ ਭਰਾ ਗਾ ਮੈਂ ਇਕੱਲੀ-ਇਕੱਲੀ ਹਾਂ ਸਰ ਮੈਨੂੰ ਕੁੱਤਿਆਂ ਮੰਗੋ ਇਹਨਾਂ ਨੇ ਪਜਾਰ ਰੱਖਿਆਗਾ ਮੇਰੇ ਤੇ ਮਤਲਬ ਐਨਾ ਪ੍ਰਸ਼ਨ ਮੈਨੂੰ ਇੱਕ ਕਮਰੇ 'ਚ ਵੀ ਬੰਦ ਕਰ ਲਏ ਸੀ ਇਹਦੀ ਫੈਮਿਲੀ ਨੇ ਕੋਈ ਮੇਰਾ ਗਾਲ ਖਿੱਚਦਾ ਕੋਈ ਕੁਛ ਕਰਦਾ ਮੈਨੂੰ ਕਮਰੇ 'ਚ ਬੰਦ ਕਰਕੇ ਮੂਰੇ ਬੰਦੇ ਖੜ ਗਏ ਕਹਿੰਦੇ ਹੁਣ ਦੱਸ ਕਹਿੰਦੇ ਰਾਜ਼ੀਨਾਮਾ ਕਰੇਂਗੀ ਕਿ ਨਹੀਂ ਮਾਂ ਮੈਂ ਨਹੀਂ ਕਰਾਂ ਚਾਹੇ ਮੈਨੂੰ ਮਾਰ ਦੋ ਚਾਹੇ ਤੁਸੀਂ ਅੱਜ ਮਾਰ ਦੋ ਚਾਹੇ ਕੱਲ ਮਾਰ ਦੋ ਵੀ ਮੇਰੀ ਇੱਜ਼ਤ ਬਕਾਉਣੀ ਹੈਗੀ ਮੈਨੂੰ ਕਹਿੰਦੇ ਪੈਸੇ ਲੈ ਲਾ ਵੀ ਸਾਡੇ ਮੁੰਡੇ ਰਾਜ਼ੀਨਾਮਾ ਕਰਦੇ ਮੈਂ ਮੈਂ ਬਕਾਉਣੀ ਹੈਗੀ ਨਾ ਮੇਰੀ ਇੱਜ਼ਤ ਬਕਾਉਣੀ ਹੈਗੀ ਤੁਹਾਡੇ 'ਚ ਕੋਈ ਆਕਾ ਸ਼ਰਮ ਦੀ ਕੋਈ ਨਾਮ ਦੀ ਚੀਜ਼ ਨਹੀਂ ਹੈਗੀ ਪਰ ਮੇਰੇ 'ਚ ਹੈਗੀ ਹੈਗੀ ਫਿਰ ਕਿਉਂ ਵੀ ਮੈਂ ਇਸ ਮੁੰਡੇ ਨੂੰ ਹਾਂ ਕਰੀ ਵਾਰੀ ਮਾਪੇ ਨੂੰ ਪੁੱਛਣਾ ਸੀ ਜੇ ਕੁਝ ਵੀ ਹੈਗਾ ਪਰ ਉਹ ਮੁੰਡੇ ਨੇ ਇੱਕ ਵਾਰ ਨਹੀਂ ਸੋਚੇ ਮੈਂ ਤਾਂ ਹੀ ਸੋਚੇ ਸੀ ਕਿ ਵੀ ਹਾਂ ਮੁੰਡਾ ਆਪਦੀ ਫੈਮਿਲੀ ਨੂੰ ਮਨਾ ਲੂ ਚੱਲ ਮੈਂ ਆਪਦੇ ਘਰ ਦੇ ਨੂੰ ਮਨਾ ਲੂ ਵੀ ਮੰਨ ਜਾਣਗੇ ਵੀ ਮੈਂ ਤਾਂ ਕੱਲੀ ਕੱਲੀ ਆਂਗੀ ਕੋਈ ਮੰਨ ਜਾਣਗੇ ਪਰ ਉਹ ਮੁੰਡੇ ਨੇ ਮੇਨੂੰ ਚਲਾਕੀ ਘੜੀ ਗਈ ਮੈਨੂੰ ਯੂਜ਼ ਕਰਕੇ ਛੱਡਤਾ ਮਣ ਕਿ ਹੁਣ ਭੱਜ ਗਿਆ ਨਹੀਂ ਪਤਾ ਕਿੱਥੇ ਆ ਕਿਤੇ ਨਾ ਉਹਦੀ ਫੈਮਿਲੀ ਉਹਨੇ ਮੇਰੇ ਤੇ ਉਹ ਕਰਦੀ ਪਈ ਹੈ ਪ੍ਰੈਸ਼ਰ ਪਾਉਂਦੀ ਪਈ ਹੈਗੀ ਵੀ ਮੁੰਡਾ ਕੱਢ ਜਿੱਥੇ ਹੈਗਾ ਸਾਡਾ ਕਿਦਰ ਹੱਡਾਂ ਚੋਂ ਕੱਢਾਂਗੇ ਅਸੀਂ ਜਿਹੜੇ ਮੁੰਡੇ ਨੂੰ ਕੁਝ ਹੋ ਗਿਆ ਤੈਨੂੰ ਬਰਬਾਦ ਕਰ ਦਾਂਗੇ ਤੈਨੂੰ ਕਿਸੇ ਝੋਗਣੀ ਛੱਡ ਦੇ ਕਹਿੰਦੇ ਤੈਨੂੰ ਮਾਰ ਦਾਂਗੇ ਫੁਲਾਣਾ ਕਰ ਦਾਂਗੇ ਐਸੇ ਤੱਕ ਕਿ ਮੈਨੂੰ ਸੁਸਾਈਡ ਤੱਕ ਮਜਬੂਰ ਕੀਤਾ ਗਿਆ ਉਹ ਬੱਦੇ ਭੇਜਦੇ ਰਹੇ ਮੇਰੇ ਘਰ ਕਹਿੰਦੇ ਤੂੰ ਸੁਸਾਈਡ ਕਿਉਂ ਨਹੀਂ ਕਰ ਲੈਂਦੀ ਮਰ ਕਿਉਂ ਨਹੀਂ ਜਾਂਦੀ ਤੂੰ ਹੂੰ ਐਸੇ ਤੱਕ ਮੈਂ ਕਰੋ ਪੱਜੀ ਵੀ ਗਈ ਤੂੰ ਸੁਸਾਈਡ ਕਰਨ ਲਈ ਵੀ ਮੈਨਾਂ ਅੱਛਾ ਹਾਲ ਮੰਨੂ ਕਿ ਮੈਨੂੰ ਜੀਣ ਦਾ ਕੋਈ ਹੱਕ ਨਹੀਂ ਹੈਗਾ ਜੇ ਮੈਂ ਗਲਤੀ ਕੀਤੀ ਹੈ ਤਾਂ ਮੈਨੂੰ ਪਛਤਾਵਾ ਵੀ ਕਰਨਾ ਚਾਹੀਦਾ ਮੈਂ ਬਰਨ ਤੱਕ ਗਈ ਜਦੋਂ ਬਸ ਅੱਗੇ ਮੇਰੇ ਮਾਮੇ ਹੋਰ ਨੇ ਪਤਾ ਨਹੀਂ ਕਿਵੇਂ ਸਾਹਮਣੇ ਮੈਨੂੰ ਉਹਨਾਂ ਨੇ ਫੜਫੜ ਲਿਆ ਮੈਂ ਨੈਰ ਤੇ ਛਾਲ ਮਾਰਨ ਲੱਗਦੀ ਸੀ ਬਸ ਹੂੰ ਮੇਰੇ ਮਾਮੇ ਮੈਨਾਂ ਉਹਦੇ ਨਾਨਕ ਕਿਲੇ ਗਏ ਉਹਨਾਂ ਨੇ ਮੈਨੂੰ ਮਹੀਨਾ ਕ ਸਾਹਮਣੇ ਆ ਕਹਿੰਦੇ ਇਹ ਨਹੀਂ ਕਹਿੰਦੇ ਤੂੰ ਬਹਾਦੀ ਨਾਲ ਕੰਮ ਲੈਣਾ ਮਤਲਬ ਐ ਥੋੜੀ ਵੀ ਉਹ ਕੱਲ ਨੂੰ ਤੂੰ ਮਰ ਜੇਂਗੀ ਕਹਿੰਦੇ ਉਹ ਜੀ ਜਾਊਗਾ ਫਿਰ ਤੇਰਾ ਕੀ ਫਾਇਦਾ ਕਹਿੰਦੇ ਇਹ ਕਰਨ ਦਾ ਉਹ ਤਾਂ ਮੌਨ ਨਾਲ ਜੀਉ ਆਉਂਦੀ ਜ਼ਿੰਦਗੀ ਤੂੰ ਆਦੇ ਮਾਪੇ-ਮਾਪੇ ਦੀ ਕੱਲੀ-ਕੱਲੀ ਕੁੜੀ ਹੈਂ ਤੈਨੂੰ ਤੂੰ ਮਰ ਗਈ ਉਹਨਾਂ ਦਾ ਕੀ ਹੈਗਾ ਇਹ ਗੱਲ ਸੋਚ ਕੇ ਫਿਰ ਮੈਂ ਕਿਹਾ ਵੀ ਮੈਂ ਲੜੂੰਗੀ ਜਿੱਦੋਂ ਤੱਕ ਮੈਂ ਕੱਲੀ ਆ ਕੋਈ ਗੱਲ ਨਹੀਂ ਕੋਈ ਤਾਂ ਨਾਲ ਖੜੂ ਗਈ ਸਾਰੀ ਦੁਨੀਆ ਇੱਕੋ ਜਿਹੀ ਤਾਂ ਨਹੀਂ ਹੁੰਦੀ ਹੈਗੀ ਵੀ ਕੋਈ ਤਾਂ ਸਾਥ thag ਦੇਊਗਾ ਇਸ ਕਰਕੇ ਜੀ ਮੈਂ মিডিਆ ਦਾ ਸਹਾਰਾ ਲਿਆ ਕਿਉਂਕਿ ਬਹੁਤ ਲੋਕ ਮੈਨੂੰ ਚੰਗੀ ਵੀ ਕਹਿਣਗੇ ਮਾੜੀ ਵੀ ਕਹਿਣਗੇ ਕਿਉਂਕਿ ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਸੀਗਾ ਮੇਰੇ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਵੀ ਮੀਡੀਆ ਦੇ ਸਹਾਰੇ ਜੇ ਕੋਈ ਮੇਰੇ ਕੋਈ ਸਾਥ ਦੇ ਸਕਦਾ ਮੈਂ ਬਸ ਮੈਂ ਆਪਦੀ ਹੈਲਪ ਕਰਨਾ ਮਗਮੋ ਕਰਨਾ ਚਾਹੁੰਦੀ ਆ ਕਿ ਮੇਰੀ ਹੈਲਪ ਕਰੇ ਆ ਕਿ ਕੋਈ ਵੀ ਪ੍ਰਸ਼ਾਸਨ ਪ੍ਰਸ਼ਾਸਨ ਦੀ ਮੇਰੀ ਕੋਈ ਵੀ ਗਲਤੀ ਮੇਰੇ ਸੁਣ ਨਹੀਂ ਰਹੀ ਹੈਗੀ ਮੈਂਲੇ ਥਾਣੇ ਤੇ ਜਾਨੀ ਉਹ ਉੱਥੇ ਮੰਦਾ ਜੰਦਾ ਬੋਲ ਕੇ ਭਜਾ ਦਿੰਦੇ ਮੇਰੇ ਕੋਈ ਗੱਲ ਨਹੀਂ ਸੁਣਦੇ ਕਹਿੰਦੇ ਤੇ ਕੋਈ ਕਾਰਵਾਈ ਨਹੀਂ ਹੁੰਦੀਗੀ ਸਾਰੇ ਕਿਤੇ ਜਾਈ ਵੀ ਕੋਈ ਪ੍ਰਸ਼ਾਸਨ ਵਾਲੀ ਮੇਰੀ ਗੱਲ ਨਹੀਂ ਸੁਣਦੇ ਉਹ ਕਹਿੰਦੇ ਪੈਸੇ ਦਿਓ ਤੇ ਆਉਦਾ ਤੁਸੀਂ ਨੋਕ ਨਹੀਂ ਤਾਂ ਲੱਗਿਆ ਤੁਹਾਨੂੰ ਖਾਹ ਤੋਂ ਮਿਲਦੀਆਂ ਉਹ ਕਦੇ ਵਾਸਤੇ ਨਹੀਂ ਮਿਲਦੀਆਂ ਨਹੀਂ ਕਿਹੜੇ ਥਾਣੇ 'ਚ ਤੁਸੀਂ ਦਰਖਾਸਤ ਦਿੱਤੀ ਸੀ ਜਿਹੜੀ ਸੁਣਵਾਈ ਨਹੀਂ ਹੋਈ ਤੁਹਾਡੀ ਮੈਂ ਉਹ ਥਾਣਾ ਪਿੰਡ ਚਨੀਰ 'ਚ ਦਿੱਤੀ ਸੀ ਉੱਥੋਂ ਦੇ ਸਾਰੇ ਪੁਲਿਸ ਵਾਲੇਗੇ ਇਦਾਂ ਹੀ ਨਜ਼ਰ ਨਾਲ ਵੇਂਦੇ ਨੇ ਕਿ ਪੁੱਛੋ ਹੀ ਨਾ ਅਗਲੇ ਪਹਿਲਾਂ ਹੱਸਣਗੇ ਲੋਕ ਤੇ ਵੀ ਆ ਗਈ ਦੁਬਾਰਾ ਉਹੀ ਕੁੜੀ ਬਾਰੀ-ਬਾਰੀ ਗੇੜੇ ਕੱਢਦੀ ਹੈਗੀ ਹੱਸਣਗੇ ਉਹ ਆਪਸ ਵਿੱਚ ਵੀ ਇਹ ਕੁੜੀ ਉਹ ਆ ਗਈ ਫੇਰ ਦੁਬਾਰਾ ਮੇਰੇ ਕੋਈ ਉਹਨਾਂ ਨੇ ਪੈਸੇ ਪਾ ਰੱਖ ਕੇ ਥਾਣੇ 'ਚ ਮੇਰੀ ਕੋਈ ਗੱਲ ਨਹੀਂ ਸੁਣਦਾ ਉਥੇ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਡਿਪਟੀ ਸਾਹਿਬ ਨੂੰ ਨਹੀਂ ਮਿਲੇ ਕਿ ਸਰ ਮੈਂ ਪੇਸ਼ ਹੋਈ ਸੀਗੇ ਐਸਐਸਪੀ ਦੇ ਉਹ ਕਹਿੰਦੇ ਆਪਦੇ ਥਾਣੇ ਚ ਮੈਂ ਦਰਖਾਸਤ ਵੀ ਲਾਈ ਉਹਨਾਂ ਨੇ ਪਾਸ ਡਿਪਟੀ ਤੋਂ ਕਰਕੇ ਇਧਰ ਥਾਣੇ ਚ ਲਿਆ ਮਤਲਬ ਪੇਅਰ ਕਰਤੀ ਹਮ ਰੈਪਟ ਬਾਤ ਸੜੀ ਮਤਲਬ ਥਾਣੇ ਚ ਪੇਅਰ ਕਰਤੀ ਗਾ ਪੇਸ਼ਤੀ ਆ ਤੇ ਫਿਰ ਉੱਥੇ ਵੀ ਆ ਗਈ ਉੱਥੇ ਉਹ ਕਹਿੰਦੇ ਸਾਡੇ ਜਿੱਥੇ ਤੇਰੇ ਨਾਲ ਕੁਝ ਜੋ ਵੀ ਹੋਇਆ ਜੇ ਤੁਸੀਂ ਮਿਲਦੇ ਰਹੇ ਉਹ ਕਹਿੰਦੇ ਉੱਥੇ ਜਾਓ ਵੀ ਮੈਂ ਇੱਥੋਂ ਦੀ ਮੈਂ ਤਾਂ ਵਿੱਚ ਨਹੀਂ ਥਾਣੇ ਚ ਲਿਖਵਾਉਂਗੀ ਨਾ ਉਹ ਮੈਨੂੰ ਐਦਾਂ ਬੋਲ ਕੇ ਕਹਿੰਦੇ ਇੱਥੇ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਕੋਈ ਨਹੀਂ ਮੇਰੇ ਪ੍ਰਸ਼ਾਸਨ ਕੋਈ ਗੱਲ ਸੁਣਦਾ ਪਿਆ ਸਰ ਹਮ ਹਮ ਇਸ ਲਈ ਮੈਂ ਮੀੜਿਆ ਤਾਂ ਸਹਾਰਾ ਲਿਆ ਕਿ ਕੋਈ ਤਾਂ ਮੇਰੀ ਗੱਲ ਸੁਣੂ ਗਈ। ਕੀ ਲੱਗਦਾ ਤੁਹਾਨੂੰ ਹੁਣ ਜਦੋਂ ਤੁਹਾਡੀ ਪਹਿਲੇ ਦੋਸਤੀ ਸਿਰੇ ਨਹੀਂ ਚੜੀ ਜਿਵੇਂ ਹੁਣ ਤੁਸੀਂ ਪਹਿਲਾਂ ਇੱਕ ਦੂਜੇ ਨੂੰ ਮਿਲਦੇ ਸੀ ਇੰਸਟਾਗ੍ਰam ਤੇ ਤੁਹਾਡੀ ਦੋਸਤੀ ਸਿਰੇ ਨਹੀਂ ਚੜੀ ਜੇ ਕੱਲ ਨੂੰ ਤੁਹਾਡੀ ਮੈਰਿਜ ਹੋ ਜਾਂਦੀ ਹੈ ਕਿ ਇਹ ਸਿਰੇ ਚੜ ਜਾਊਗੀ? ਕੀ ਇਹ ਮੁੰਡਾ ਸਿਰੇ ਲਾਊਗਾ ਤੁਹਾਡੇ ਨਾਲ ਨਭਾਊਗਾ ਪੱਕਾ? ਦੇਖੋ ਸਰ ਮੈਂ ਹੁਣ ਪਹਿਲਾਂ ਦੇਖਣਾ ਸੀਗਾ ਵੀ ਮੈਂ ਆਦਾ ਵਾਦਾ ਕਰੀ ਜਾਣਾਗਾ ਵੀ ਮੈਂ ਇਹਨਾਂ ਤੁਹਾਡੀ ਗੱਲ ਕਰਦਾ ਮੈਂ ਜਦੋਂ ਹੁਣ ਤੁਹਾਡੇ ਨਾਲੋਂ ਧੋਖਾ ਕਰ ਗਿਆ ਤੇ ਜਦੋਂ ਤੁਹਾਡੀ ਉਹਦੇ ਨਾਲ ਮੈਰਿਜ ਹੋ ਗਈ ਪੱਕੀ ਉਸ ਤੋਂ ਬਾਅਦ ਵੀ ਧੋਖਾ ਕਰ ਸਕਦਾ ਤੁਹਾਡੇ ਨਾਲ ਤੇ ਨਹੀਂ ਕਰ ਸਕਦਾ ਕਰ ਸਕਦਾ ਜੀ ਮੈਂ ਬਸ ਐਂ ਕਹਿਣੀ ਆ ਜਾ ਉਹ ਸਿੱਧਾ ਮੂਲ ਪੂਰੇ ਮਨ ਨਾਲ ਆਪਣਾਈ ਜੀ ਮੈਨੂੰ ਵਿਆਹ ਕਰਾਉਣਾ ਕਰਨਾ ਤੋਂ ਨਹੀਂ ਆਦਰਵਾਇਜ਼ ਉਹਨੂੰ ਬਸ ਸਜ਼ਾ ਹੋ ਜਾ ਬੰਦੀ ਭੁਗਤ ਲੈ ਆਪਦੀ ਹੂੰ ਬਸ ਅੱਜਕੱਲ ਦੇ ਮੁੰਡੇ ਇਸੇ ਤਰ੍ਹਾਂ ਹੀ ਕੁੜੀਆਂ ਨੂੰ ਵਰਤ ਕੇ ਛੱਡ ਜਾਂਦੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਉਹਨੇ ਪਹਿਲਾਂ ਵਰਤਿਆ ਯੂਜ਼ ਕਰਿਆ ਹੁਣ ਮੈਨੂੰ ਛੱਡ ਗਿਆ ਕਿ ਇੰਸਟਾਗ੍ਰam ਤੇ ਤੁਹਾਡੀ ਦੋਸਤੀ ਹੋਈ ਸੀ ਤੁਸੀਂ ਵੀ ਇੱਕ ਪੜੇ ਲਿਖੇ ਹੋ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਅੱਜ ਕੱਲ ਦੇ ਮੁੰਡੇ ਇਦਾਂ ਹੀ ਕਰਦੇ ਤੇ ਮੇਰੇ ਨਾਲ ਵੀ ਹੋ ਸਕਦੀ ਆ ਤੇ ਉਹ ਗੱਲ ਤੁਹਾਡਾ ਨਾਲ ਹੋ ਵੀ ਗਈ ਆ ਹਾਂਜੀ ਸਰ ਮੈਂ ਉਹਨੂੰ ਇਹੀ ਗੱਲ ਮੈਂ ਵਾਰੀ-ਵਾਰੀ ਕਹਿੰਦੀ ਰਹੀ ਆਂ ਵੀ ਹੁਣ ਦੱਸ ਦੇ ਮੈਨੂੰ ਵੀ ਹੁਣ ਮੈਂ ਆਪਦਾ ਪਿੱਛੇ ਮੁੜ ਜੂੰਗੀ ਠੀਕ ਆ ਵੀ ਕੱਲ ਨੂੰ ਕਿਤੇ ਜਾ ਕੇ ਤੂੰ ਕਹੇ ਵੀ ਮੈਂ ਨਹੀਂ ਕਰਾਉਣਾ ਜਾਂ ਇਹ ਨਹੀਂ ਕਰਨਾ ਪਰ ਉਹ ਆਪਦੇ ਮਾਪੇ ਦੀਆਂ ਸੋਹਾਂ ਖਾਈ ਗਿਆ ਮੇਰੇ ਬਾਪ ਨੂੰ ਟੈਕ ਹੋਣ ਵਾਲਾ ਕਹਿੰਦਾ ਮੈਨੂੰ ਉਹਦੀ ਸਮਝ ਲੱਗੇ ਕਹਿੰਦਾ ਮੈਂ ਤੇਰੇ ਬਿਨਾ ਮਰ ਜੂੰ ਆ ਮੈਂ ਕਰ ਜੂੰ ਮੈਂ ਨਹਿਰ 'ਚ ਛਾਲ ਮਾਰ ਦੇ ਮੈਂ ਕੱਲ ਨਾ ਕਰਦੀ ਕਹਿੰਦਾ ਮੈਂ ਨਹਿਰ 'ਚ ਛਾਲ ਮਾਰ ਦੇ ਮੈਨੂੰ ਸੁਸਾਈਡ ਦੇ ਮਤਲਬ ਧਮਕੇ ਦਿੰਦਾ ਰਿਹਾ ਮੇਂ ਜੇ ਗੱਲ ਨਾ ਕਰਦੀ ਹੁਣ ਜਦੋਂ ਮੈਂ ਉਹਨੂੰ ਕਿਹਾ ਵੀ ਮੇਰੀ ਜ਼ਿੰਦਗੀ ਹੁ ਤੇ ਹੁਣ ਕਹਿੰਦਾ ਮੈਂ ਨਹੀਂ ਕਹਿੰਦਾ ਮੇਰੀ ਫੈਮਿਲੀ ਨਹੀਂ ਐਗਰੀ ਹੈਗੀ ਮੇਰੇ ਨਾਲ ਹੂੰ ਹੂੰ ਹੁਣ ਮੇਰੇ ਵਰਗੀਆਂ ਕੁੜੀਆਂ ਲੱਖਾਂ ਹੀ ਫਿਰਦੀਆਂ ਨੇ ਜੀ ਹੂੰ ਕਈਆਂ ਨਾਲ ਗੱਲ ਤੋਂ ਇਹ ਮੇਰੇ ਵਰਗੀ ਨੂੰ ਨੇ ਬਾਤ ਠੰਦ ਦਿੰਦੀਆਂ ਕਈ ਕੁੜੀਆਂ ਉਹ ਚੁੱਪ ਕਰ ਜਾਂਦੀਆਂ ਨੇ ਲੱਖਾਂ ਹੀ ਕੁੜੀਆਂ ਮੇਰੇ ਵਰਗੀਆਂ ਮੈਨੂੰ ਬਾਦੂ ਮੈਸੇਜ ਆਉਂਦੇ ਕਦੇ ਇਹ ਸਾਡਾ ਨਾ ਲਾਇਆ ਹੋ ਗਿਆ ਮੈਂ ਹਾਂ ਵੀ ਮੇਰੇ ਨਾਲ ਤਾਂ ਖੁਦ ਨਾਲ ਹੀ ਇਦਾਂ ਕੁਝ ਹੋ ਰਿਹਾ ਹੈਗਾ ਵੀ ਮੈਂ ਕੁਝ ਨਹੀਂ ਕਰ ਸਕਦੀ ਇੱਥੇ ਹੂੰ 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 ਵੀ ਕੋਈ ਤਾਂ ਹੈਲਪ ਹੁੰਦੀ ਆ ਨਾ ਤੁਹਾਨੂੰ ਇਹ ਨਹੀਂ ਲੱਗਿਆ ਵੀ ਮੈਂ ਇੱਕ ਮਾਪਿਆਂ ਦੀ ਲੋਤੀ ਧੀ ਐ ਮੇਰੇ ਭਰਾ ਵੀ ਹੈ ਨਹੀਂਗਾ ਮੇਰਾ ਪਿਓ ਵੀ ਬਜ਼ੁਰਗ ਹੈ ਮੇਰੀ ਮਾਤਾ ਵੀ ਬਜ਼ੁਰਗ ਹੈ ਇਹ ਕੱਲ ਨੂੰ ਮੇਰ ਨਾਲ ਕੋਈ ਹੋਈ ਗੱਲ ਹੋ ਗਈ ਤੇ ਮੇਰ ਨਾਲ ਖੜੂਗਾ ਕੌਣ ਮੈਨੂੰ ਨਹੀਂ ਇਹੋ ਜਿਹੇ ਕਦਮ ਚੁੱਕਣਾ ਚਾਹੀਦਾ ਤੁਸੀਂ ਸੋਚਿਆ ਨਹੀਂ ਪਹਿਲਾਂ ਇਹ ਸਰ ਦੇਖੋ ਅੱਜ ਮੈਂ ਚੁੱਪ ਕਰ ਗਈ ਨਾ ਉਹ ਲੱਖਾਂ ਹੀ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਦੂਗੀ ਮੈਂ ਮੁੰਡੇ ਨਾਲ ਜਾਂਦੇ ਸੀ ਦੋਸਤੀ ਕਰੀਆ ਦੋਸਤੀ ਕਰਨ ਵੇਲੇ ਨਹੀਂ ਸੋਚਿਆ ਕੁਝ ਸਰ ਮੈਂ ਤਾਂ ਪਹਿਲੀ ਮਤਲਬ ਜਦ ਮੈਂ ਆਏ ਸੀ ਵੀ ਕੱਲੀ ਕੱਲੀ ਕੁੜੀਆਂ ਵੀ ਮੈਂ ਆਪਦੇ ਘਰ ਦੇ ਨੂੰ ਮਨਾ ਲੂੰਗੀ ਹੌਲੀ ਹੌਲੀ ਕੋਈ ਨਾ ਗਲਤਨ ਕਿਵੇਂ ਪਿੱੜਨਗੇ ਸਾਰਾ ਕੁਝ ਹੋਊਗਾ ਪਰ ਇੱਕ ਕਹਿੰਦੇ ਨਾ ਸਟੈਂਡ ਵੀ ਕੋਈ ਚੀਜ਼ ਹੁੰਦੀ ਵੀ ਇੱਕ ਪਿੱਛੇ ਸਟੈਂਡ ਲਓ ਮਾਂ ਚਲ ਵੀ ਇਹ ਮੇਰੇ ਲਈ ਨਾ ਕੁਝ ਕਰ ਜਾਂਦਾ ਵੀ ਮੈਂ ਚਲ ਕੋਈ ਨਾ ਵੀ ਸਟੈਂਡ ਲੈ ਲਵਾਂਗੀ ਤੇਰੇ ਪਿੱਛੇ ਪਰ ਉਹ ਆਪਦੇ ਗੱਲਾਂ ਤੇ ਖੜਾ ਨਹੀਂ ਉੱਤਰਿਆ ਹੁਣ ਸਰ ਮੈਂ ਤੇ ਕੋਈ ਗਲਤੀ ਨਹੀਂ ਹੈਗੀ ਨਾ ਮੇਰੇ ਵਰਗੀਆਂ ਲੱਖਾਂ ਹੀ ਕੁੜੀਆਂ ਫਰਦੀਆਂ ਨੇਗੀਆਂ ਮਨ ਮੈਂ ਨੂੰ ਐ ਸੀਗਾ ਵੀ ਅੱਜ ਮੈਂ ਚੁੱਪ ਰਹੀ ਤੇ ਕੱਲ ਨੂੰ ਇਹ ਹੋਗਾ ਵੀ ਉਹ ਨੇ ਕੀ ਕਰ ਲਿਆ ਮਰਸਨ ਨੇ ਵੀ ਮੈਂ ਅੱਜ ਉਲਖ ਕੇ ਸੇ ਹੋਰ ਕੁੜੀ ਜਿੰਦਗੀ ਖਰਾਬ ਕਰੂਗਾ ਬੰਦ ਹੀ ਜਾਏ ਤੇ ਸਰ ਕੋਈ ਕਾਰਵਾਈ ਕੀਤੀ ਜਾਵੇ ਬਸ ਮੈਂ ਤੇ ਹੀ ਪ੍ਰਸ਼ਾਸਨ ਤੋਂ ਕਰਦੀ ਸਟੈਂਡ ਲੈ ਲਿਆ ਮੁੰਡੇ ਖਾਤਰ ਮੁੰਡੇ ਨੇ ਤੁਹਾਡੀ ਖਾਤਰ ਕੋਈ ਸਟੈਂਡ ਨਹੀਂ ਲਿਆ ਕੋ ਕਮਦੇਰੇ ਮੈਂ ਬਿਮਾਰ ਰਹੀ ਅਤ ਕਮਦੇ ਸੀ ਮੇਰੀ ਰੂਹ ਮਤਲਬ ਪਤਾ ਨਹੀਂ ਕਿੰਨਾ ਕੁਝ ਹੋਇਆ ਬਿਮਾਰ ਬਹੁਤ ਹੋ ਗਈ ਮੇਰੇ ਤੇ ਉਹ ਪਰ ਮੁੰਡੇ ਨੇ ਇੱਕ ਵਾਰ ਨਹੀਂ ਸੋਚਿਆ ਵੀ ਕੁੜੀ ਦਾ ਕੀ ਬਣੂ ਜੇ ਮੈਂ ਪਹਿਲਾਂ ਮੈਂ ਨਾ ਗੱਲ ਹੀ ਨਾ ਕਰਦਾ ਜੇ ਪਹਿਲੀ ਉਹਨੇ ਲਿਮਟ ਤੱਕ ਰੱਖਦਾ ਆਪਦਾ ਮੈਨੂੰ ਪਹਿਲੇ ਕਿਹਾ ਜੀ ਪਹਿਲੀ ਹੁਣੇ ਦੇਖ ਲੈ ਮੈਂ ਬਾਰ ਬਾਰ ਕਹੀਨੇ ਪਰ ਉਹ ਮੁੰਡਾ ਪਿੱਛੇ ਨਹੀਂ ਹਟਿਆ ਸਰ ਉਹ ਮੇਰੇ ਪਹਿਲੇ ਕੁੱਤੇ ਮੈਨੂੰ ਪਿੱਛੇ ਪਿਆ ਰਿਆ ਹੁਣ ਜਦ ਮੈਂ ਕੋਈ ਗੱਲ ਠਾਈ ਤਾਂ ਹੁਣ ਕਹਿੰਦਾ ਵੀ ਇਹ ਕੁੜੀ ਮੇਰੇ ਪਿੱਛੇ ਪਈ ਐ ਵੀ ਮੈਂ ਥੋੜੀ ਪਿੱਛੇ ਪਈ ਸੀ ਉਹ ਮੇਰੇ ਪਿੱਛੇ ਪਿਆ ਸੀਗਾ ਫਿਰ ਕੁੜੀਆਂ ਨੇ ਗਲਤ ਸਮਝ ਜਨਦੇ ਜੇ ਉਹ ਮੇਰੇ ਪਿੱਛੇ ਪਿਆ ਸੀਗਾ ਪਰ ਮੈਂ ਹਾਰ ਕੇ ਮਾਂ ਚਲੋ ਕੋਈ ਨਹੀਂ ਵੀ ਤੂੰ ਮੈਂ ਤੂੰ ਅੱਜ ਘਰ ਜਾਣਾ ਗੱਲ ਕਰ ਲਈ ਮੈਂ ਆਪਦੇ ਘਰ ਜਾਣਾ ਗੱਲ ਕਰੂੰ ਪਰ ਵਿਆਹ ਤੱਕ ਕਸੀਮਤ ਰੱਖੀ ਮਾਂ ਪਿੱਛੇ ਨਾ ਹਟੀ ਕਹਿੰਦਾ ਨਹੀਂ ਨਹੀਂ ਪਿੱਛੇ ਨਹੀਂ ਔੜਦਾ ਕਹਿੰਦਾ ਤੇਰਾ ਨਾਲ ਲੱਗਣਾ ਜਿੱਥੇ ਕਹਿੰਗੇ ਉੱਥੇ ਬਗ ਜੂਗਾ ਜੇ ਮੈਂ ਹੁਣ ਗੱਲ ਕਰੀ ਤਾਂ ਦੈਨ ਕੀ ਭੱਜ ਗਿਆ ਜੀ ਕਿਤੇ ਜਿੱਤਰਾ ਦੀ ਮਾਤਾ ਨਾਲ ਗੱਲ ਕਰੀ ਜਾਂ ਪਿਤਾ ਨਾਲ ਗੱਲ ਕਰੀ ਬੇ ਮੁੰਡੇ ਨੂੰ ਮੈਂ ਪਿਆਰ ਕਰਦੀ ਆ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹਣੀ ਆ ਤੁਸੀਂ ਮਾਤਾ ਨਾਲ ਗੱਲ ਕਰੀ ਤੇ ਪਿਤਾ ਨਾਲ ਪਹਿਲਾਂ ਸਰ ਮੈਂ ਪਹਿਲਾਂ ਘਰੇ ਰੋਈਗੀ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ ਮੈਂ ਕਮਲਿਆ ਮੈਂ ਘਰ ਰੋਈ ਰਹਿ ਕਰਾਂ ਕਿ ਨਹੀਂ ਵੀ ਗੱਲ ਕੀ ਹੈ ਬਿਮਾਰ ਹੋਈਆਂ ਜੀ ਕੀ ਹੋਇਆ ਤੈਨੂੰ ਮੈਂ ਕਿਹਾ ਕੁਝ ਨਹੀਂ ਮਨ ਨੂੰ ਹੋਇਆ ਮਤਲਬ ਫਿਰ ਮੈਂ ਮੰਮੀ ਹੋਰ ਇਹਨਾਂ ਨੂੰ ਗੱਲ ਦੱਸੀ ਮੇਰੀ ਭਾਬੀ ਸੀਗੀ ਰਿਸ਼ਤੇਦਾਰੀ ਚ ਉਹਨੂੰ ਗੱਲ ਦੱਸੀ ਉਹਨਾਂ ਨੇ ਇਹਨਾਂ ਨੂੰ ਗੱਲ ਦੱਸੀ ਫੇਰ ਕਿਤੇ ਜਾ ਕੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਦਾਂ ਦਾ ਗੱਲ ਹੈਗੀ ਇਹ ਕਹਿੰਦੇ ਵੀ ਵੀ ਜੇ ਸਾਡੀ ਕੁੜੀ ਚ ਆਉਂਦੀ ਹੈਗੀ ਅਸੀਂ ਕਹਿੰਦੇ ਵਿਆਹ ਕਰ ਦਿੰਨੇ ਹੈਗੇ ਇੱਚ ਰੋਣ ਵਾਲੀ ਕੀ ਗੱਲ ਹੈ ਕਹਿੰਦੇ ਲੱਖਾਂ ਦੀ ਕੁੜੀ ਨਹੀਂ ਆ ਫਿਰ ਕੀ ਹੋਗਾ ਜੇ ਬਰਾਦਰੀ ਆਇਆ ਜਾਂ ਕੁਝ ਵੀ ਆ ਹੈਗਾ ਤੇ ਇਨਸਾਨ ਹੀ ਆਖਰਕਾਰ ਸਾਨੂੰ ਵਿਰਾਦੀ ਨਾਲ ਕੋਈ ਮਤਲਬ ਨਹੀਂ ਆਏਗਾ ਕਰਦੇ ਨੇ ਸਵੀਕਾਰ ਕਰ ਲਿਆ ਸੀ ਤੁਹਾਡੇ ਨੇ ਮੇਰੀ ਫੈਮਲੀ ਨੇ ਸਵੀਕਾਰ ਕਰ ਲਿਆ ਸੀ ਮੇਰੇ ਪਾਪਾ ਨੇ ਖੁਦ ਮੇਰੇ ਪਾਪਾ ਇੰਨੇ ਮਤਲਬ ਬਹੁ ਸੀਗੇ ਸਖਤ ਉਹ ਕਿਸੇ ਨੂੰ ਸਵੀਕਾਰ ਕਰ ਹੀ ਨਹੀਂ ਜਾਂਦੇ ਕੰਮ ਕਰਨ ਵਾਲੇ ਉਹ ਕਰਦੇ ਸੀਗੇ ਪਰ ਫਿਰ ਵੀ ਉਹਨਾਂ ਨੇ ਮੇਰੇ ਕਰਕੇ ਉਹਨੂੰ ਮੁੰਡੇ ਨੂੰ ਸਵੀਕਾਰ ਕਰ ਲਿਆ ਸਾਡੇ ਘਰੇ ਤੱਕ ਲਿਆਂਦਾ ਉਹਨਾਂ ਨੂੰ ਤੁਹਾਡੀ ਇਹ ਖੁਸ਼ੀ ਦੀ ਖਾਤਰ ਵੀ ਮੇਰੀ ਤੀ ਖੁਸ਼ ਰਣੀ ਚਾਹੀਦੀ ਹੈ ਮੈਨੂੰ ਕੋਈ ਮਤਲਬ ਨਹੀਂਗਾ ਕਿਸੇ ਕਾਟਦਾ ਹੋਵੇ ਹਾਂਜੀ ਵੀ ਮੇਰੀ ਕੁੜੀ ਜੇ ਚਾਹੁੰਦੀ ਹੈ ਤਾਂ ਵਿਆਹ ਕਰ ਦਾਂਗੇ ਜੇ ਉਹ ਚਾਹੁੰਦੇ ਮੇਰੇ ਪਾਪਾ ਨੇ ਫੈਮਲੀ ਨੂੰ ਫੋਨ ਵੀ ਕੀਤਾ ਵੀ ਤੁਸੀਂ ਆ ਜੋ ਕੋਈ ਨਹੀਂ ਆਪਾਂ ਸ਼ਗਨ ਵਗੈਰਾ ਕਰ ਲੈਨੇ ਪਰ ਉਹਦੀ ਫੈਮਲੀ ਕਹਿੰਦੀ ਅਸੀਂ ਨੀ ਕਰਦੇ ਕਰਦੇ ਕਹਿੰਦੀ ਆਪਦੀ ਕੁੜੀ ਨੂੰ ਆਪਦੇ ਕੋਲ ਰੱਖੋ ਕਹਿੰਦੇ ਮੇਰੀ ਫੈਮਲੀ ਕਹਿੰਦੀ ਨਹੀਂ ਤੁਹਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋਊਗੀ ਤੁਸੀਂ ਤੁਹਾਡਾ ਮੁੰਡਾ ਇੰਨਾ ਟਾਈਮ ਰਹਿ ਕੇ ਗਿਆ ਜਾਂ ਤੁਹਾਡੀ ਕੁੜੀ ਭੇਜ ਦਿਓ ਕਹਿੰਦੇ ਵੀ ਅਸੀਂ ਇਹ ਕਰਕੇ ਭੇਜ ਗਏ ਫਿਰ ਤੁਸੀਂ ਕਹੋ ਵੀ ਹਾਂ ਵੀ ਐ ਹੁੰਦਾਗਾ ਵੀ ਕੁੜੀ ਨਾਲ ਉਹ ਕਰਨਾ ਗਲਤ ਕਰਨਾ ਉਹ ਕਹਿੰਦੇ ਵੀ ਨਾ ਅਸੀਂ ਆ ਮੁੰਡੇ ਨਾਲ ਵਿਆਹ ਕਰਵਾਈਏ ਕੁੜੀ ਨਾਲ ਨਾ ਕੱਲ ਕਰਵਾਈਏ ਕਹਿੰਦੇ ਤੁਹਾਡਾ ਫਾਇਦਾ ਇਹੀ ਚੁੱਕਿਆ ਜਾ ਰਿਹਾ ਹੈ ਕਿ ਤੁਸੀਂ ਇੱਕ ਗਰੀਬ ਪਰਿਵਾਰ ਚੋਂ ਤੁਹਾਡੇ ਨਾ ਅੱਗੇ ਨਾ ਕੋਈ ਪਿੱਛੇ ਹੈਗਾ ਮਦਦ ਖਾਤਰ ਤਾਂ ਕਰਕੇ ਤੁਹਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਮਦਦ ਨਹੀਂ ਕਰ ਲਿਆ ਸੰ ਤਾਂ ਇਹੀ ਲੱਗਦਾ ਕਿ ਤੁਹਾਡਾ ਫਾਇਦਾ ਚੁੱਕਾ ਜਾ ਰਿਹਾ ਵੀ ਤੁਸੀਂ ਗਰੀਬ ਇੱਕ ਸਰ ਅਸੀਂ ਮਤਲਬ ਬਹੁਤ ਲੋ ਫੈਮਿਲੀ ਚੋਂ ਆਵਾਂਗੇ ਨਾ ਕੋਈ ਜ਼ਿਆਦਾ ਅਮੀਰ ਵੀ ਨਹੀਂ ਹੈਗੇਗੇ ਠੀਕ ਹੈ ਜੀ ਇਹੀ ਜੇਹੀ ਗੱਲ ਕਿ ਜੀ ਅਮੀਰ ਕੁੜੀ ਨਾਲ ਹੁੰਦੀ ਨਾ ਇਹੀ ਕੇਸ ਰੇਪ ਕੇਸ ਬਣਾ ਕੇ ਉਹਨੂੰ ਠੋਕਦਾ ਹੁੰਦਾ ਜੇਲ੍ਹ 'ਚ ਅਸੀਂ ਗਰੀਬ ਐ ਇਸ ਕਰਕੇ ਸਾਨੂੰ ਮਾਰਿਆ ਜਾਂਦਾਗਾ ਨਾ ਸਾਡੀ ਕੋਈ ਗੱਲ ਸੁਣਦਾ ਪ੍ਰਸ਼ਾਸਨ ਸਾਨੂੰ ਥੱਲੇ ਦਬਾਇਆ ਜਾਂਦਾ ਸਾਨੂੰ ਪੈਸਿਆਂ ਦੀ ਸਾਨੂੰ ਪੈਸਿਆਂ ਦੇ ਲਾਲਜ ਦੇ ਕਿ ਥੱਲੇ ਦਬਾਇਆ ਜਾਂਦਾ ਵੀ ਕੁਲੀ ਦੀ ਇੱਜ਼ਤ ਤਾਂ ਸਿਰਫ ਪੈਸਾ ਜੋਗੀ ਆ ਤੁਸ ਕੀ ਪੁਲਿਸ ਪ੍ਰਸ਼ਾਸਨ ਨੇ ਮੰਗ ਵੀ ਕਰੀਏ ਪੈਸੇ ਦੇ ਨਹੀਂ ਕਰੀ ਸਰ ਅਗਲਾ ਉਹ ਕਹਿੰਦੇ ਵੀ ਪੈਸੇ ਦਿਓ ਤੇ ਆਪਦਾ ਕੰਮ ਕਰਵਾਓ ਕਹਿੰਦੇ ਇਹ ਗੱਲ ਕੌਣ ਕਹਿੰਦਾ ਹੈ ਨਰ ਪ੍ਰਸ਼ਾਸਨ ਇਹੀ ਚਾਹੁੰਦਾ ਕਿ ਪਹਿਲਾਂ ਪੈਸੇ ਅਗਲੇ ਉਹਨਾਂ ਨੇ ਪੈਸੇ ਹੀ ਚਾਹ ਕੀ ਹੁੰਦੀ ਹੈ ਸਰ ਮੈਂ ਨਹੀਂ ਚਾਹੁੰਦੀ ਪਹਿਲੇ ਪੈਸੇ ਵੈਸੇ ਬਲੇਮ ਲਾਉਣਾ ਕਿਸੇ ਤੋਂ ਉਹ ਵੀ ਗਲਤ ਹੁੰਦਾ ਇੱਕ ਕਿਸੇ ਨੇ ਮੰਗੇ ਹੋਣ ਉਹ ਰੀਅਲਿਟੀ ਹੁੰਦੀ ਹੈ ਹਾਂ ਵੀ ਮੰਗੇ ਆ ਮੈਂ ਉਹਦੇ ਨਾਲ ਲੈਣੇ ਆ ਐਵੇਂ ਇੱਕ ਤਾਂ ਕਹਿਣਾ ਵੀ ਕਿਸੇ ਨੂੰ ਗਲਤ ਹੈ ਹਾਂਜੀ ਪਰ ਸਰ ਅੱਜਕੱਲ ਸਾਰਾ ਕੁਝ ਪੈਸੇ ਨਾਲ ਹੀ ਚੱਲਦਾ ਹੂੰ ਸਾਰੇ ਜੇ ਕੋਈ ਪੈਸਾ ਹੈਗਾ ਥੋੜੇ ਕੋਲ ਤਾਂ ਉਹਦੇ ਨਾਲ ਨਹੀਂ ਕੋਈ ਅਦਰਵਾਜ਼ ਗਰੀਬ ਬੰਦੇ ਨਾਲ ਕੋਈ ਨਹੀਂ ਖੜਦਾ ਆਏਗਾ ਜੀ ਨਾ ਅੱਜ ਖੜੇ ਨਾ ਕੋਈ ਕੱਲ ਖੜੇ ਮੈਂ ਤਾਂ ਕੱਲ ਹੀ ਕਹਿ ਰਹੀ ਆ ਕਿ ਮੇਰੇ ਅੱਗੇ ਨਾ ਪਿੱਛੇ ਸਿਰਫ ਮੈਂ ਕੱਲ